ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਕੱਲ੍ਹ ਹੀ ਆਪਾਂ ਨੂੰ ਇੱਕ ਕਿਸਾਨ ਵੀਰ ਨੇ ਫੋਨ ਕੀਤਾ ਸੀ, ਜਿਹਦੇ ਵਿੱਚ ਬਹੁਤ ਹੀ ਦੋ ਜ਼ਰੂਰੀ ਜਿਹੜੇ ਮਹੱਤਵਪੂਰਨ ਜਿਹੜੇ ਸਵਾਲ ਪੁੱਛੇ ਸੀ। ਪਹਿਲਾ ਸਵਾਲ ਕਿਸਾਨ ਵੀਰ ਨੇ ਪੁੱਛਿਆ ਸੀ ਵੀ ਜਿਹੜੇ ਸਾਡੇ ਏਰੀਏ ਦੇ ਕਾਫੀ ਜਿਹੜੇ ਕਿਸਾਨ ਆ, ਉਹ ਕਹਿ ਰਹੇ ਵੀ ਜੇਕਰ ਆਪਾਂ DAP ਜ਼ਿਆਦਾ ਪਾ ਦਿੰਦੇ ਆ ਤੇ ਆਪਣਾ ਜਿਹੜਾ ਕਣਕ ਦਾ ਬੀਜ ਆ ਉਹ ਗਲ ਜਾਂਦਾ, ਕਣਕ ਵਿਰਲੀ ਉੱਗਦੀ, ਉਹਦੀ ਜਰਮੀਨੇਸ਼ਨ ਜਿਹੜੀ ਪ੍ਰਭਾਵਿਤ ਹੁੰਦੀ ਆ। ਤੇ ਉਹ ਕਿਸਾਨ ਵੀਰ ਪੁੱਛ ਰਹੇ ਵੀ ਆਪਾਂ ਨੂੰ 50 ਕਿਲੋ DAP ਪਾਉਣੀ ਚਾਹੀਦੀ, 60 ਕਿਲੋ ਪਾਉਣੀ ਚਾਹੀਦੀ ਜਾਂ ਫਿਰ ਘੱਟ ਪਾਉਣੀ ਚਾਹੀਦੀ ਆ, ਕਿੰਨੀ DAP ਪਾਉਣੀ ਚਾਹੀਦੀ ਆ, ਜੇਕਰ ਆਪਾਂ ਕਿੰਨੀ ਵੱਧ ਪਾ ਦਿੰਦੇ DAP ਤੇ ਆਪਣਾ ਜਿਹੜਾ ਬੀਜ ਗਲਦਾ, ਇਹਦੀ ਕੀ ਸੱਚਾਈ ਆ, ਇਸ ਵਿਸ਼ੇ ਤੇ ਵੀ ਗੱਲਬਾਤ ਕਰਨੀ। ਤੇ ਦੂਜਾ ਸਵਾਲ ਸੀ ਕਿਸਾਨ ਭਰਾ ਦਾ ਕਿ ਵੀ ਜਿਹੜੀ ਆਪਾਂ ਕਣਕ ਦੇ ਵਿੱਚ ਪੋਟਾਸ਼, ਕਣਕ ਦੇ ਵਿੱਚ ਜਿਹੜਾ ਪੋਟਾਸ਼ ਤੱਤ ਹੈ ਉਹ ਆਪਾਂ ਨੂੰ ਦੇਣਾ ਜ਼ਰੂਰੀ ਜਾਂ ਫਿਰ ਨਾ ਦਈਏ, ਕਿਹੜੇ ਕਿਸਾਨ ਵੀਰਾਂ ਵਾਸਤੇ ਜ਼ਰੂਰੀ ਹੈ ਤੇ ਕਿਹੜੇ ਕਿਸਾਨ ਵੀਰ ਜਿਹੜਾ ਇਸ ਪੋਟਾਸ਼ ਦੇ ਖਰਚੇ 'ਚੋਂ ਬਚ ਸਕਦੇ ਆ। ਸੋ ਉਹਨਾਂ ਬਾਰੇ ਵੀ ਗੱਲਬਾਤ ਆਪਾਂ ਕਰਦੇ ਹਾਂ। ਸੋ ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਓ, ਜਿੱਥੋਂ ਤੱਕ ਗੱਲ ਆ ਜਾਂਦੀ DAP ਦੀ, ਜਿਵੇਂ ਆਪਾਂ ਜਾਣਦੇ ਬਿਜਾਈ ਸਮੇਂ ਆਪਾਂ ਨੂੰ ਜਿਹੜਾ ਡਾਈ ਖਾਦ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਫਾਸਫੋਰ ਤੱਤ ਤੇ ਨਾਈਟ੍ਰੋਜਨ ਤੱਤ ਬਿਜਾਈ ਸਮੇਂ ਬਹੁਤ ਜ਼ਰੂਰੀ ਹੁੰਦੇ ਮੇਨ। ਵੈਸੇ ਤਾਂ ਹੋਰ ਵੀ ਤੱਤ ਜ਼ਰੂਰੀ ਹੁੰਦੇ ਆ, ਪਰ ਇਹ ਜਿਹੜੇ ਸਭ ਤੋਂ ਜ਼ਰੂਰੀ ਤੱਤ ਦੋਨੋਂ ਹੀ ਹੁੰਦੇ ਆ। ਸੋ ਜੇਕਰ ਆਪਾਂ ਇਹ ਤੱਤ ਨਹੀਂ ਦਿੰਦੇ ਤੇ ਆਪਣੀ ਜਿਹੜੀ ਸ਼ੁਰੂਆਤ ਦੇ ਵਿੱਚ ਕਣਕ ਬਾਹਰ ਬਹੁਤ ਲੇਟ ਆਵੇਗੀ, ਕਣਕ ਪੀਲੀ ਰਵੇਗੀ ਤੇ ਜਿਹੜੇ ਦੂਜੇ ਤੱਤ ਆ ਉਹ ਵੀ ਜਿਹੜੇ ਕੰਮ ਨਹੀਂ ਕਰਦੇ, ਯਾਨੀ ਕਿ ਗਰੋਥ ਕਣਕ ਦੀ ਚੰਗੀ ਨਹੀਂ ਹੋਊਗੀ। ਆਪਾਂ ਜਾਣਦੇ ਵੀ ਇੱਕ ਵੀ ਆਪਣਾ ਜਿਹੜਾ ਕਣਕ ਦਾ ਸਿਆੜ, ਜੇਕਰ ਉਹਦੇ ਵਿੱਚ DAP ਨਹੀਂ ਕੇਰਾ ਹੁੰਦਾ ਤਾਂ ਉਹ ਕਣਕ ਦਾ ਸਿਆੜ ਦੂਜੀ ਕਣਕ ਦੇ ਨਾਲ ਨਹੀਂ ਰਲਦਾ। ਇੱਕ ਤਾਂ ਉਹਦੀ ਜਰਮੀਨੇਸ਼ਨ ਲੇਟ ਹੁੰਦੀ ਤੇ ਦੂਜੇ ਨੰਬਰ ਤੇ ਉਹ ਆਪਾਂ ਨੂੰ ਸਿਆੜ ਜਿਹੜਾ ਉਹ ਵੱਖਰਾ ਹੀ ਨਜ਼ਰ ਆਵੇਗਾ, ਪੀਲਾ ਪੀਲਾ ਨਜ਼ਰ ਆਵੇਗਾ। ਸੋ ਇਸ ਲਈ ਆਪਾਂ ਕਿਸੇ ਵੀ ਰੂਪ ਵਿੱਚ ਜਿਹੜਾ ਫਾਸਫੋਰ ਤੱਤ ਕਿਸਾਨ ਵੀਰ ਦਿੰਦੇ, ਚਾਹੇ ਡਾਈ ਦੇ ਵਿੱਚ ਡਾਈ DAP ਪਾਉਣ, ਚਾਹੇ 12 32 16 ਪਾਉਣ ਤੇ ਚਾਹੇ TSP ਪਾਉਣ। ਤਾਂ ਜਿਹੜਾ ਕਿਸਾਨ ਵੀਰ ਦਾ ਸਵਾਲ ਸੀ ਵੀ ਜਿਹੜਾ ਬੀਜ ਜ਼ਿਆਦਾ DAP ਪਾਉਣ ਦੇ ਨਾਲ ਬੀਜ ਗਲ ਜਾਂਦਾ, ਆਪਾਂ ਨੂੰ ਕਿੰਨੀ DAP ਪਾਉਣੀ ਚਾਹੀਦੀ। ਜਿਵੇਂ ਆਪਾਂ ਕਿਸਾਨ ਭਰਾ ਜਾਣਦੇ ਵੀ ਜਿਹੜੀਆਂ ਆਪਾਂ DBW ਕਿਸਮਾਂ, ਜਿਹਦੇ ਵਿੱਚ 327 ਵੀ ਆ ਜਾਂਦੀ, 371, 372, 187 ਵੀ, ਜੇਕਰ ਆਪਾਂ ਇਹਨਾਂ ਦੀ ਅਗੇਤੀ ਬਿਜਾਈ ਕਰਦੇ ਹਾਂ ਤਾਂ ਆਪਾਂ ਜਿਹੜੇ ਯੂਨੀਵਰਸਿਟੀ ਰਿਕਮੈਂਡ ਕਰਦੀ ਵੀ ਇਹਦੇ ਵਿੱਚ 75 ਕਿਲੋ ਤੁਸੀਂ ਜਿਹੜਾ DAP ਪਾਉਣਾ ਬਹੁਤ ਜ਼ਰੂਰੀ ਆ। ਜੇਕਰ ਇਹਨਾਂ ਕਿਸਮਾਂ ਦਾ ਤੁਸੀਂ ਰਿਕਾਰਡ ਝਾੜ ਲੈਣਾ ਤੇ ਵੱਧ ਤੋਂ ਵੱਧ ਝਾੜ ਲੈਣਾ ਤੇ ਫਿਰ ਤੁਹਾਨੂੰ DAP ਜਿਹੜਾ ਵੱਧ ਪਾਉਣਾ ਪਊਗਾ। ਵੈਸੇ ਤਾਂ ਆਪਾਂ 50 ਕਿਲੋ DAP ਪਾਉਣੇ ਆ, ਤੇ ਜੇਕਰ ਆਪਾਂ ਜ਼ਿਆਦਾ ਝਾੜ ਲੈਣਾ ਤੇ ਫਿਰ ਆਪਾਂ ਨੂੰ ਜਿਹੜਾ DAP 25 ਤੋਂ 30 ਕਿਲੋ ਵੱਧ ਪਾਉਣਾ ਪਊਗਾ। ਤੇ ਆਪਾਂ ਓਵਰਆਲ ਗੱਲ ਕਰੀਏ ਵੀ ਆਪਾਂ ਵੱਧ ਤੋਂ ਵੱਧ DAP ਕਿੰਨੀ ਪਾ ਸਕਦੇ ਹਾਂ, ਤਾਂ ਕਿਸਾਨ ਭਰਾਵੋ 1 ਕੁਇੰਟਲ ਤੱਕ ਆਪਾਂ DAP ਪਾ ਸਕਦੇ ਹਾਂ, ਜੇਕਰ ਤੁਹਾਡੇ ਕੋਲ ਵਾਧੂ ਹੈਗੀ ਆ ਜਾਂ ਪਾਉਣੀ ਚਾਹੁੰਦੇ ਜੇ। ਤਾਂ ਜਿਹੜੇ ਕਿਸਾਨ ਵੀਰ ਨੂੰ ਲੱਗਦਾ ਵੀ ਮੈਂ DAP ਹੋਰ ਵੱਧ ਪਾਉਣੀ ਆ, ਕਣਕ ਦਾ ਝਾੜ ਜ਼ਿਆਦਾ ਲੈਣਾ ਤੇ DAP ਮੈਂ ਹੋਰ ਪਾਉਣੀ ਆ, ਤਾਂ ਕਿਸਾਨ ਭਰਾ ਤੁਸੀਂ 1 ਕੁਇੰਟਲ ਤੱਕ DAP ਪਾ ਸਕਦੇ। ਜਿਹੜੀ ਆ ਸਾਹਮਣੇ ਤੁਸੀਂ ਕਣਕ ਦੇਖ ਰਹੇ ਜੇ, ਇਹ ਕਿਸਾਨ ਭਰਾਓ ਇਹਦੇ ਵਿੱਚ ਵੀ ਆਪਾਂ ਜਿਹੜੀ ਲਗਭਗ 1 ਕੁਇੰਟਲ ਜਿਹੜੀ ਖਾਦ ਪਈ ਆ, ਇਹਦੇ ਵਿੱਚ 50 ਤੋਂ 55 ਕਿਲੋ DAP ਕੇਰਾ ਹੋਇਆ ਤੇ 50 ਕਿਲੋ ਆਪਾਂ ਇਹਦੇ ਵਿੱਚ ਸਿੰਗਲ ਸੁਪਰ ਫਾਸਫੇਟ ਪਾਈ, ਯਾਨੀ ਕਿ 1 ਕੁਆਂਟਲ ਆਪਾਂ ਖਾਦ ਪਾਈ ਹੈ। ਕੋਈ ਤੁਹਾਨੂੰ ਕੁਆਂਟਲ ਤੱਕ ਤੁਸੀਂ ਖਾਦ ਪਾ ਸਕਦੇ, ਚਾਹੇ ਸਿੰਗਲ ਸੁਪਰ ਫਾਸਫੇਟ ਤੇ ਨਾਲ ਜਿਹੜੀ DAP ਪਾ ਦਿਓ, ਚਾਹੇ ਤੁਸੀਂ ਇਕੱਲੀ DAP ਪਾ ਲਓ, ਤਾਂ ਕੋਈ ਵੀ ਤਾਂ ਜਰਮੀਨੇਸ਼ਨ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ, ਨਾ ਤੁਹਾਡਾ ਬੀਜ ਗਲੂਗਾ। ਇੱਦਾਂ ਦੀ ਕੋਈ ਦਿੱਕਤ ਨਹੀਂ ਹੈ ਕਿ ਸਿਰਫ ਕਿਸਾਨ ਵੀਰਾਂ ਦੇ ਵਿੱਚ ਵਹਿਮ ਆ। ਕੁਝ ਕਿਸਾਨ ਵੀਰ ਇੱਦਾਂ ਦਾ ਵਹਿਮ ਪਾ ਦਿੰਦੇ ਇੱਕ ਦੂਜੇ ਕਿਸਾਨ ਵੀਰ ਨੂੰ, ਤਾਂ ਉਹ ਡਰ ਕੇ ਜਿਹੜਾ ਖਾਦ ਘੱਟ ਪਾਉਂਦੇ ਆ ਅਤੇ ਬਾਅਦ ਦੇ ਵਿੱਚ ਕਣਕ ਦਾ ਫਿਰ ਝਾੜ ਚੰਗਾ ਨਹੀਂ ਆਉਂਦਾ। ਅਤੇ ਇਸ ਵਹਿਮ ਦੇ ਵਿੱਚ ਨਹੀਂ ਰਹਿਣਾ ਵੀ ਆਪਾਂ DAP 50 kilo ਤੋਂ ਵੱਧ ਨਹੀਂ ਪਾ ਸਕਦੇ। ਸੋ ਹੁਣ ਅਸੀਂ ਕਿਸਾਨ ਭਰਾ ਦੂਜਾ ਜਿਹੜਾ ਕਿਸਾਨ ਵੀਰ ਦਾ ਸਵਾਲ ਵੀ ਕਣਕ ਦੇ ਵਿੱਚ ਜਿਹੜਾ ਪੋਟਾਸ਼ ਤੱਤ ਆ, ਉਹ ਆਪਾਂ ਨੂੰ ਦੇਣਾ ਕਿਹੜੇ ਕਿਸਾਨ ਵੀਰਾਂ ਨੂੰ ਜ਼ਰੂਰੀ ਅਤੇ ਕਿਹੜਿਆਂ ਨੂੰ ਨਹੀਂ। ਤਾਂ ਕਿਸਾਨ ਭਰਾ, ਜਿਹੜੇ ਕਿਸਾਨ ਵੀਰ ਪਿਛਲੇ 3 ਜਾਂ 4 ਸਾਲਾਂ ਤੋਂ ਆਪਣੇ ਖੇਤ 'ਚ ਲਗਾਤਾਰ ਜਿਹੜੀ ਪਰਾਲੀ ਵਾਹ ਰਹੇ ਆ, ਕਈ ਕਿਸਾਨ ਵੀਰ ਨਾੜ ਵੀ ਕਣਕ ਦਾ ਵਾਹ ਰਹੇ ਅਤੇ ਪਰਾਲੀ ਵੀ ਵਾਹੁੰਦੇ ਆ, ਪਰ ਜੇਕਰ ਤੁਸੀਂ ਪਰਾਲੀ ਖੇਤ ਦੇ ਵਿੱਚ 3 ਤੋਂ 4 ਸਾਲ ਤੋਂ ਲਗਾਤਾਰ ਵਾਹ ਰਹੇ ਜੇ, ਤਾਂ ਫਿਰ ਕਿਸਾਨ ਭਰਾ ਤੁਹਾਨੂੰ ਜਿਹੜੀ ਕਣਕ ਹੋਵੇ, ਝੋਨਾ ਹੋਵੇ, ਪੋਟਾਸ਼ ਤੱਤ ਪਾਉਣ ਦੀ ਬਿਲਕੁਲ ਜ਼ਰੂਰਤ ਹੈ ਨਹੀਂ ਗੀ। ਜੇਕਰ ਤੁਸੀਂ ਪਾਉਣੀ ਚਾਹੋ ਤਾਂ ਪਾ ਸਕਦੇ, ਉਹਦਾ ਨੁਕਸਾਨ ਆਪਾਂ ਨੂੰ ਕੋਈ ਨਹੀਂ ਗਾ, ਪਰ ਫਿਰ ਆਪਾਂ ਨੂੰ ਜ਼ਰੂਰਤ ਹੈ ਨਹੀਂ ਜੇਕਰ ਤੁਸੀਂ ਲੰਮੇ ਸਮੇਂ ਤੋਂ ਇਕੱਲੀਆਂ ਆਪਣੀਆਂ ਮਸ਼ੀਨ ਦੀਆਂ ਪਿੱਛੇ ਜਿਹੜੀ ਲਿੱਦ ਜਿਹੀ ਹੁੰਦੀ ਜਿਹਨੂੰ ਪਾਲਾਂ ਕਹਿ ਦਿੰਦੇ ਆਪਾਂ, ਉਹ ਸਾੜ ਕੇ ਅਤੇ ਬਾਕੀ ਜਿਹੜੀ ਪਰਾਲੀ ਸਾਰੀ ਖੇਤ 'ਚ ਵਾਹ ਰਹੇ, ਕਿਉਂਕਿ ਪਰਾਲੀ ਤੋਂ ਆਪਾਂ ਨੂੰ ਕਾਫੀ ਵੱਡੀ ਮਾਤਰਾ ਜਿਹੜਾ ਪੋਟਾਸ਼ ਤੱਤ ਮਿਲ ਜਾਂਦਾ। ਅਤੇ ਜੇਕਰ ਆਪਾਂ 3-4 ਸਾਲ ਤੋਂ ਵਾਹ ਰਹੇ ਤਾਂ ਫਿਰ ਆਪਣੇ ਜ਼ਮੀਨ ਦੇ ਵਿੱਚ ਪੋਟਾਸ਼ ਤੱਤ ਦੀ ਮਾਤਰਾ ਬਹੁਤ ਆ, ਫਿਰ ਆਪਾਂ ਨੂੰ ਵਾਧੂ ਪਾਉਣ ਦੀ ਯਾਨੀ ਕਿ ਵਾਧੂ ਖਰਚਾ ਕਰਨ ਦੀ ਜ਼ਰੂਰਤ ਹੈ ਨਹੀਂ ਗੀ। ਤਾਂ ਜੇਕਰ ਤੁਸੀਂ ਗੱਠਾਂ ਬਣਾ ਰਹੇ ਜੇ ਜਾਂ ਪਰਾਲੀ ਸਾੜ ਰਹੇ ਜੇ ਜਾਂ ਖੇਤ 'ਚੋਂ ਬਾਹਰ ਕੱਢ ਰਹੇ ਜੇ, ਤਾਂ ਫਿਰ ਆਪਾਂ ਨੂੰ ਕਿਤੇ ਨਾ ਕਿਤੇ 25 ਕਿਲੋ ਕਣਕ ਦੇ ਵਿੱਚ ਅਤੇ 25 ਕਿਲੋ ਹੀ ਆਪਾਂ ਨੂੰ ਝੋਨੇ ਦੇ ਵਿੱਚ ਪੋਟਾਸ਼ ਪਾਉਣ ਦੀ ਜਿਹੜੀ ਜ਼ਰੂਰਤ ਪੈਂਦੀ ਆ। ਤਾਂ ਇਸ ਤਰੀਕੇ ਨਾਲ ਤੁਸੀਂ ਕਿਸਾਨ ਭਰਾਵੋ ਖਾਦਾਂ ਦੀ ਮੈਨੇਜਮੈਂਟ ਕਰ ਸਕਦੇ। ਜੇਕਰ ਫਿਰ ਵੀ ਕਿਸੇ ਕਿਸਾਨ ਵੀਰ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਜੀ। ਤਾਂ ਇੱਕ ਕਿਸਾਨ ਭਰਾ ਇੱਥੇ ਹੋਰ ਸਵਾਲ ਸੀ ਵੀ ਇੱਕ ਕਿਸਾਨ ਵੀਰ ਨੇ ਪਿਛਲੀ ਆਪਾਂ ਜਿਹੜੀ ਵੀਡੀਓ ਪਾਈ ਉਹਦੇ ਵਿੱਚ ਇੱਕ ਕਮੈਂਟ ਆਇਆ ਸੀ ਵੀਰ ਦਾ, ਅਤੇ ਉਹ ਵੀਰ ਕਹਿ ਰਿਹਾ ਸੀ ਵੀ ਜੇਕਰ ਤੁਸੀਂ ਜਿਵੇਂ ਕਹਿ ਰਹੇ ਜੇ ਵੀ 28-30 ਦਿਨ ਤੱਕ ਪਾਣੀ ਕਣਕ ਦਾ ਖੜੋ, ਯਾਨੀ ਕਿ ਲੇਟ ਪਾਣੀ ਜਿੰਨਾ ਕਰ ਸਕਦੇ ਕਰੋ, ਅਤੇ ਉਹ ਕਿਸਾਨ ਵੀਰ ਕਹਿ ਰਿਹਾ ਵੀ ਉਹਦੇ ਨਾਲ ਕੀ ਹੁੰਦਾ ਵੀ ਕਣਕ ਦਾ ਜਿਹੜਾ ਫਟਾਰਾ ਹੈ ਉਹ ਨਹੀਂ ਹੁੰਦਾ ਜੇਕਰ ਆਪਾਂ ਪਾਣੀ ਨਹੀਂ ਲਾਉਂਦੇ। ਤਾਂ ਕਿਸਾਨ ਭਰਾ ਉਹਦੀ ਜਾਣਕਾਰੀ ਵਾਸਤੇ ਆਪਾਂ ਤੁਹਾਨੂੰ ਦਿਖਾ ਹੀ ਦਿੰਦੇ ਬਈ ਕੋਰ ਕਣਕ ਫਟਾਰਾ ਕਰਦੀ ਜਾਂ ਨਹੀਂ ਕਰਦੀ। ਵੈਸੇ ਤਾਂ ਬਹੁਤ ਕਿਸਾਨ ਵੀਰ ਜਾਣਦੇ ਹੀ ਆ। ਹੁਣ ਕਿਸਾਨ ਭਰਾ ਤੁਸੀਂ ਆਹ ਬੂਟਾ ਦੇਖ ਲਓ ਇੱਕ, ਆਹ ਇੱਕ ਕਣਕ ਦਾ ਬੂਟਾ, 20 ਦਿਨ ਦੀ ਕਣਕ ਹੋਈ ਹੈ, ਤਾਂ ਤੁਸੀਂ ਫਟਾਰਾ ਦੇਖ ਲਓ ਵੀ 3 ਤੋਂ ਜਿਹੜੇ 4 ਫਟਾਰੇ ਦੇ ਹੋ ਚੁੱਕੇ ਕਣਕ ਦੇ। ਤਾਂ ਇੱਦਾਂ ਦੀ ਗੱਲ ਨਹੀਂ ਹੁੰਦੀ ਵੀ ਆਪਾਂ ਪਾਣੀ ਲੇਟ ਕਰਾਂਗੇ ਤੇ ਆਪਣਾ ਕਣਕ ਦਾ ਫਟਾਰਾ ਲੇਟ ਹੋਵੇਗਾ, ਇਹਦੇ ਵਿੱਚ ਕੋਈ ਸੱਚਾਈ ਹੈ ਨਹੀਂ ਗੀ। ਕਣਕ ਦਾ ਜੇਕਰ ਤੁਸੀਂ ਪਾਣੀ ਚੜ੍ਹਾ ਕੇ ਖੜੋਗੇ, ਜਿੰਨੀ ਕਣਕ ਨੂੰ ਸੋਕਾ ਥੋੜ੍ਹਾ ਜਿਹਾ ਉੱਪਰੋਂ ਆਊਗਾ, ਸੁੱਕ ਕੇ ਕਣਕ ਨੂੰ ਪਾਣੀ ਲੱਗੂਗਾ, ਯਾਨੀ ਕਿ ਬਹੁਤਾ ਵੀ ਨਹੀਂ ਆਪਾਂ ਸੁਕਾ ਲੈਣੀ। 28-30 ਦਿਨ ਤੱਕ ਆਪਾਂ ਜੇਕਰ ਪਾਣੀ ਖੜਦੇ ਹਾਂ ਜ਼ਰੂਰਤ ਦੇ ਮੁਤਾਬਕ, ਜੇਕਰ ਪਹਿਲਾਂ ਲੱਗਦਾ ਤਾਂ ਆਪਾਂ ਪਹਿਲਾਂ ਵੀ ਲਾ ਸਕਦੇ, ਜ਼ਰੂਰੀ ਨਹੀਂ ਆਪਾਂ 28 ਦਿਨ 'ਤੇ ਲਾਉਣਾ, ਪਰ ਜੇਕਰ ਆਪਾਂ ਖੜ ਸਕਦੇ ਹਾਂ ਤਾਂ ਆਪਾਂ ਨੂੰ ਜ਼ਰੂਰ ਖੜਨਾ ਚਾਹੀਦਾ। ਉਹਦੇ ਨਾਲ ਕੀ ਹੋਊਗਾ ਵੀ ਕਣਕ ਦਾ ਵਾਲਾ ਜਿਹੜਾ ਪੱਕ ਜਾਂਦਾ ਅਤੇ ਫਿਰ ਆਪਾਂ ਪਹਿਲੇ ਪਾਣੀ 'ਤੇ ਕਣਕ ਪੀਲੀ ਨਹੀਂ ਪੈਂਦੀ ਅਤੇ ਸ਼ੁਰੂਆਤ ਦੇ ਵਿੱਚ ਜਿਹੜਾ ਫਟਾਰਾ ਬਹੁਤ ਵਧੀਆ ਅਤੇ ਸ਼ਾਨਦਾਰ ਕਰਦੀ ਅਤੇ ਝਾੜ ਆਪਾਂ ਨੂੰ ਚੰਗਾ ਦੇਖਣ ਨੂੰ ਮਿਲਦਾ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।